ਜਦੋਂ ਬ੍ਰਹਿਮੰਡ ਦੀ ਸਿਰਜਣਾ ਹੋਈ, ਜਿਵੇਂ ਬਾਕੀ ਜੋਨੀਆਂ ਰੱਬ ਨੇ ਪੈਦਾ ਕੀਤੀਆਂ, ਉਵੇਂ ਮਨੁੱਖ ਪੈਦਾ ਹੋਇਆ।
ਹੂੰ।
ਇਹ ਲੱਤਾਂ ਤੇ ਬਾਹਾਂ ਦੇ ਭਾਰ ਚੱਲਿਆ ਕਰਦਾ ਸੀ, ਤਨ ਤੇ ਕੱਪੜਾ ਪਹਿਨਣਾ ਇਹਨੂੰ ਨਹੀਂ ਸੀ ਆਉਂਦਾ, ਨਾ ਇਹਨੂੰ ਖਾਣਾ ਬਣਾਉਣਾ ਹੀ ਆਉਂਦਾ ਸੀ। ਉਸ ਸਮੇਂ ਕਹਿ ਲਓ ਇਹਦੀ ਜਿਹੜੀ ਬੁੱਧੀ ਸੀ ਬੱਚਿਆਂ ਦੀ ਤਰ੍ਹਾਂ ਕੰਮ ਕਰਦੀ ਸੀ। ਜਦੋਂ ਉਸ ਵੇਲੇ ਬਿਜਲੀ ਨੇ ਗਰਜਣਾ ਜਾਂ ਬੱਦਲ ਨੇ ਗਰਜਣਾ, ਬਾਰਿਸ਼ ਹੋਣੀ, ਜ਼ੋਰ ਦੀ ਤੂਫਾਨ ਆਉਣੇ, ਜੰਗਲ 'ਚ ਅੱਗ ਲੱਗਣੀ, ਇਹਦੇ ਵਾਸਤੇ ਸਾਰੀਆਂ ਗੱਲਾਂ ਗੈਬੀ ਸਨ, ਕਿਉਂਕਿ ਅਜੇ ਇਹਦੀ ਇੰਨੀ ਖੋਜ ਨਹੀਂ ਸੀ।
ਹੂੰ
ਇਹਨੇ ਵੇਖਿਆ ਵੀ ਹਵਾ ਕਿਸੇ ਦੇ ਕੰਟਰੋਲ ਵਿੱਚ ਆ, ਜਦੋਂ ਹਵਾ ਦਾ ਦੇਵਤਾ ਕਰੋਪ ਹੋ ਜਾਂਦਾ ਵਾ ਉਦੋਂ ਤੂਫਾਨ ਛੱਡ ਦਿੰਦਾ।
ਹੂੰ।
ਇਸੇ ਤਰ੍ਹਾਂ ਪਾਣੀ ਕਿਸੇ ਦੇ ਕੰਟਰੋਲ ਵਿੱਚ ਆ, ਜਦੋਂ ਪਾਣੀ ਦਾ ਦੇਵਤਾ ਕਰੋਪ ਹੋ ਜਾਂਦਾ ਤੇ ਉਹ ਪਾਣੀ ਜ਼ਿਆਦਾ ਸੁੱਟ ਦਿੰਦਾ ਤੇ ਹੜ੍ਹ ਆ ਜਾਂਦਾ। ਇਸੇ ਤਰ੍ਹਾਂ ਜੰਗਲ ਦੇ ਵਿੱਚ ਅੱਗ ਲੱਗਣ ਦਾ ਕਾਰਨ ਵੀ ਇਹ ਹੈ ਵੀ ਅਗਲੀ ਕਿਸੇ ਦੇਵਤੇ ਦੇ ਕੰਟਰੋਲ ਵਿੱਚ ਆ, ਜਦੋਂ ਉਹ ਗੁੱਸੇ ਹੋ ਜਾਂਦਾ, ਨਾਰਾਜ਼ ਹੋ ਜਾਂਦਾ ਤੇ ਉਹ ਜੰਗਲ ਨੂੰ ਸਾੜ ਕੇ ਰਾਖ ਕਰ ਦਿੰਦਾ।
ਹੂੰ।
ਉਹ ਜਿਉਂ-ਜਿਉਂ ਉਹਦੀ ਖੋਜ ਦਾ ਘੇਰਾ ਵੱਧਦਾ ਗਿਆ, ਜਿੰਨੀ ਕੁ ਉਹਦੀ ਮੱਤ ਸੀ ਉਹਦੇ ਮੁਤਾਬਕ ਉਹਨੇ ਇਹਨਾਂ ਸਾਰੀਆਂ ਚੀਜ਼ਾਂ ਦੇ ਪਿੱਛੇ ਦੇਵਤੇ ਪੈਦਾ ਕਰ ਲਏ। ਜਿਵੇਂ ਮੈਕਸ ਮੂਲਰ ਨੇ ਇਹ ਗੱਲ ਲਿਖੀ ਹੈ ਵੀ ਸਭ ਤੋਂ ਪਹਿਲਾਂ ਮਨੁੱਖ ਹੋਇਆ, ਫਿਰ ਮਨੁੱਖ ਦੇ ਡਰ ਵਿੱਚੋਂ ਜਿਹੜਾ ਸੀ ਉਹ ਦੇਵੀ ਦੇਵਤਿਆਂ ਦਾ ਨਿਰਮਾਣ ਹੋਇਆ।
ਹੂੰ। ਹੂੰ।
ਆਪਾਂ ਜਦੋਂ ਧਰਮ ਦੀ ਗੱਲ ਕਰਦੇ ਹਾਂ ਤੇ ਧਰਮ ਇੱਕ ਸਾਂਝਾ ਲਫ਼ਜ਼ ਹੈ, ਇਹਨੂੰ ਆਪਾਂ ਇੱਦਾਂ ਡਿਵਾਈਡ ਨਹੀਂ ਕਰ ਸਕਦੇ ਵੀ ਸਿੱਖ ਧਰਮ ਹੈ, ਬੁੱਧ ਧਰਮ ਹੈ ਜਾਂ ਜੈਨ ਧਰਮ ਹੈ, ਇਹ ਸਾਰੇ ਮੱਤ ਹੈ। ਜੇ ਹਾਂ, ਜਿਹੜਾ ਧਰਮ ਹੈ, ਵੈਸੇ ਧਰਮ ਜਿਹੜਾ ਉਹ ਗ੍ਰੀਕ ਭਾਸ਼ਾ ਦਾ ਲਫ਼ਜ਼ ਹੈ, ਇਹਦਾ ਅਰਥ ਆ ਧਾਰਨ ਕਰਨਾ, ਕਿਸੇ ਸ਼ਕਤੀ ਨੂੰ ਗ੍ਰਹਿਣ ਕਰਨਾ।
ਤੇ ਧਰਮ ਸ਼ਬਦ ਵਰਤਿਆ ਕਿਉਂ ਨਾਲ ਜਾਂਦਾ ਕਿ ਹਿੰਦੂ? ਹੂੰ।
ਹੁਣ ਗ੍ਰਹਿਣ ਕਰਨ ਦੀ ਸ਼ਮਤਾ ਹਿੰਦੂ ਵਿੱਚ ਵੀ ਹੈ, ਬੋਧੀ ਵਿੱਚ ਵੀ ਹੈ, ਜੈਨੀ ਵਿੱਚ ਵੀ ਹੈ, ਸਿੱਖ ਵਿੱਚ ਵੀ ਹੈ, ਇਸਲਾਮ ਵਿੱਚ ਹੀ ਹੈ, ਯਹੂਦੀ ਵਿੱਚ, ਪਾਰਸੀ, ਸਾਰਿਆਂ ਵਿੱਚ ਹੈਗੀ। ਭਾਵ ਕਿ ਗੁਰਬਾਣੀ ਵਿੱਚ ਇੱਕ ਪੰਕਤੀ ਆਉਂਦੀ ਹੈ, ਏਕੋ ਧਰਮ ਦ੍ਰਿੜੈ ਸੱਚ ਕੋਈ।
ਹੂੰ।
ਧਰਮ ਇੱਕੋ ਹੀ ਹੈ, ਇਹਨੂੰ ਸਾਰੇ ਆਪਣੇ ਆਪਣੇ ਮਤ ਮੁਤਾਬਕ ਦ੍ਰਿੜ ਕਰ ਰਹੇ ਆ, ਧਾਰਨ ਕਰ ਰਹੇ। ਜਿਵੇਂ ਤੁਸੀਂ ਅੱਜ ਵੀ ਜਾਓ ਹਰਿਮੰਦਰ ਸਾਹਿਬ, ਦਰਵਾਜ਼ੇ ਚਾਰ ਹੈ ਔਰ ਰਸਤਾ ਇੱਕ ਹੀ ਹੈ। ਹੁਣ ਧਰਮ ਇੱਥੇ ਕਹਿ ਲਓ ਜਾਂ ਵਰਨ ਕਹਿ ਲਓ, ਉਹ ਚਾਰ ਸੀ, ਪਰ ਉਹਨਾਂ ਚੌਂ ਵਰਨਾਂ ਦੇ ਲੋਕਾਂ ਨੂੰ ਜਦੋਂ ਧਰਮ ਦੀ ਦੁਨੀਆ ਵਿੱਚ ਜਾਣਾ ਪਊਗਾ, ਉਹਦੇ ਵਾਸਤੇ ਰਸਤਾ ਇੱਕੋ ਹੀ ਹੈ, ਉਹ ਪ੍ਰੇਮ ਦਾ ਰਸਤਾ ਹੈ।
ਹੂੰ। ਹੂੰ।
ਇੱਥੋਂ ਇਹ ਵੀ ਸਮਝ ਆਉਂਦੀ ਹੈ ਵੀ ਜਿਹੜੇ ਬਾਕੀ ਸਾਰੇ ਉਹ ਮੱਤ ਹੈ, ਜਿਵੇਂ ਸਿੱਖ ਮੱਤ ਹੋ ਗਿਆ, ਬੁੱਧ ਮੱਤ ਹੋ ਗਿਆ, ਜੈਨ ਮੱਤ ਹੋ ਗਿਆ, ਇਹ ਜਿੰਨੇ ਵੀ ਪੈਗੰਬਰ ਆਏ ਇਹਨਾਂ ਨੇ ਰੱਬ ਨੂੰ ਮਿਲਣ ਵਾਸਤੇ ਰਸਤੇ ਇਖਤਿਆਰ ਕੀਤੇ। ਧਰਮ ਜਿਹੜਾ ਉਹ ਇੱਕ ਹੀ ਹੈ, ਜਿਹੜਾ ਜਿਹਦੇ ਵਿੱਚ ਹਿੰਦੂ ਪ੍ਰਵੇਸ਼ ਕਰਦਾ ਹੈ, ਸਿੱਖ ਪ੍ਰਵੇਸ਼ ਕਰਦਾ ਹੈ, ਬੋਧੀ ਪ੍ਰਵੇਸ਼ ਕਰਦਾ ਹੈ, ਜਿਹਨੂੰ ਗੁਰਬਾਣੀ ਵਿੱਚ ਕਿਹਾ ਗਿਆ ਧੌਲ ਧਰਮ ਦਇਆ ਕਾ ਪੂਤ, ਜਿਹੜਾ ਦਇਆ ਵਿੱਚੋਂ ਪੈਦਾ ਹੋਣ ਵਾਲਾ ਹੈ, ਉਹ ਇੱਕ ਹੀ ਹੈ ਤੇ ਉਹ ਸਾਰਿਆਂ ਤੇ ਲਾਗੂ ਹੁੰਦਾ ਹੈ।
ਹੂੰ ਹੂੰ
ਤੇ ਵੱਖਰੇ ਵੱਖਰੇ ਰਸਤੇ ਰਾਹੀਂ ਜਿਹੜਾ ਆਪਾਂ ਜਾ ਕੇ ਉਹਦੇ ਵਿੱਚ ਪ੍ਰਵੇਸ਼ ਕਰਨਾ ਹੈ। ਫਰਜ਼ ਕਰੋ ਜੇ ਧੋਤੀ ਜਨੇਊ ਇੱਥੇ ਰਹਿ ਜਾਣਾ ਹੈ ਤੇ ਸਾਡੇ ਧਾਰਮਿਕ ਕਕਾਰ ਵੀ ਨਾਲ ਨਹੀਂ ਜਾਣੇ, ਨਾ ਇਸਲਾਮ ਦੇ ਜਾਣੇ, ਸਾਰਾ ਕੁਝ ਇੱਥੇ ਰਹਿ ਜਾਣਾ ਹੈ। ਉਹਨਾਂ ਸਾਰਿਆਂ ਦੇ ਨਾਲ ਇੱਕੋ ਹੀ ਚੀਜ਼ ਜਾਂਦੀ, ਉਹ ਧਰਮ ਹੈ।
ਹੂੰ
ਉਹ ਇਸੇ ਜਿੱਥੇ ਕਹਿ ਲਓ ਵੀ ਸਿੱਧੇ ਤੌਰ ਤੇ ਜਿੱਥੇ ਉਹ ਜਾ ਕੇ ਸਾਰੇ ਪ੍ਰਵੇਸ਼ ਕਰਦੇ ਹੈ, ਉਹਨੂੰ ਧਰਮ ਕਿਹਾ ਗਿਆ। ਹੁਣ ਜਦੋਂ ਉਸ ਵੇਲੇ ਜਿਹੜਾ ਆਦਿ ਮਾਨਵ ਸੀ, ਪੱਥਰ ਕਾਲ ਵਿੱਚ ਰਹਿਣ ਕਰਕੇ ਉਹਨੇ ਜਿੰਨੀ ਕੁ ਖੋਜ ਉਹਦੇ ਕੋਈ, ਉਹਨੇ ਹਰ ਇੱਕ ਦੇ ਪਿੱਛੇ ਇੱਕ ਤਾਕਤ ਪੈਦਾ ਕਰ ਲਈ। ਜਿਵੇਂ ਬੱਦਲਾਂ ਦਾ ਦੇਵਤਾ ਇੰਦਰ ਬਣਾ ਲਿਆ, ਉਸ ਤੋਂ ਬਾਅਦ ਉਹਨੇ ਅਗਨੀ ਦੇਵਤਾ ਉਹਨੂੰ ਊਸ਼ਾ ਦੇਵਤਾ ਬਣਾ ਲਿਆ, ਇਸੇ ਤਰ੍ਹਾਂ ਪੌਣ ਦੇਵਤਾ ਬਣਾ ਲਿਆ।
ਹੂੰ
ਜਿਵੇਂ ਜਿਵੇਂ ਉਹਦੀਆਂ ਲੋੜਾਂ ਵੱਧਦੀਆਂ ਗਈਆਂ, ਜਿਵੇਂ ਜਿਵੇਂ ਉਹਦਾ ਡਰ ਵੱਧਦਾ ਗਿਆ, ਤਿਵੇਂ ਤਿਵੇਂ ਦੇਵੀ ਦੇਵਤੇ ਵੱਧਦੇ ਗਏ। ਇੱਥੋਂ ਤੱਕ ਉਹ ਤੇਤੀ ਕਰੋੜ ਦੇਵਤੇ ਸਿਰਜ ਕੇ ਬੈਠ ਗਿਆ। ਹੁਣ ਜਿੰਨੀਆਂ ਲੋੜਾਂ ਹੈ ਉਨੇ ਹੀ ਉਹ ਰੱਬ ਬਣ ਗਏ।
ਹੂੰ ਤੇਤੀ ਕਰੋੜ ਦੇਵਤਾ ਹੈ ਨਹੀਂ ਵੈਸੇ?
ਨਹੀਂ, ਵੈਸੇ ਕਿਤੇ ਨਹੀਂ ਜ਼ਿਕਰ ਮਿਲਦਾ, ਤੁਸੀਂ ਵੇਦਾਂ ਵਿੱਚ ਕਿਤੇ ਜ਼ਿਕਰ ਨਹੀਂ ਤੁਹਾਨੂੰ ਮਿਲੇਗਾ, ਕਿਉਂਕਿ ਵੇਦ ਪੜ੍ਹੋਗੇ ਉਹਦੇ ਵਿੱਚ ਜਿਹੜੇ ਪ੍ਰਮੁੱਖ ਦੇਵਤੇ ਆ, ਜਿਹਦੇ ਵਿੱਚ ਊਸ਼ਾ ਦੇਵਤਾ ਕਰਕੇ ਤੁਹਾਨੂੰ ਮਿਲੇਗਾ, ਪੌਣ ਦੇਵਤਾ ਮਿਲ ਜਾਏਗਾ, ਇੰਦਰ ਦੇਵਤੇ ਦਾ, ਵਰੁਣ ਦਾ ਜ਼ਿਕਰ ਮਿਲ ਜਾਏਗਾ।
ਹੂੰ
ਸੋ ਇਹ ਜਿਹੜੇ ਬਾਕੀ ਦੇਵਤੇ ਆ, ਇਹ ਸਾਡੀ ਜਿਹੜੀ ਮਾਨਸਿਕ ਸਥਿਤੀ ਵਿੱਚੋਂ ਕ੍ਰੀਏਟ ਕੀਤੇ ਗਏ।
ਹੂੰ
ਉਸ ਵੇਲੇ ਫਿਰ ਜਿਵੇਂ ਜਿਵੇਂ ਮਨੁੱਖ ਦਾ ਜਿਹੜਾ ਸੀ ਉਹ ਦਾਇਰਾ ਵੱਧਦਾ ਗਿਆ, ਤਿਵੇਂ ਤਿਵੇਂ ਉਹਦੇ ਡਰ ਵੱਧਦੇ ਗਏ, ਤਿਵੇਂ ਤਿਵੇਂ ਲੋੜਾਂ ਵੱਧਦੀਆਂ ਗਈਆਂ, ਤਿਵੇਂ ਤਿਵੇਂ ਉਹ ਆਪਣਾ ਹੀ ਧਰਮ ਬਣਾ ਕੇ ਬੈਠ ਗਿਆ। ਅੱਜ ਵੀ ਤੁਸੀਂ ਵੇਖੋ, ਜਿਹੜਾ ਬੰਦਾ ਸ਼ਰਾਬ ਨਹੀਂ ਪੀਂਦਾ, ਮੀਟ ਨਹੀਂ ਖਾਂਦਾ, ਉਹ ਕਹਿੰਦਾ ਮੈਂ ਵੈਸ਼ਨੂ ਦੇਵੀ ਦਾ ਪੁਜਾਰੀ ਹਾਂ।
ਹੂੰ
ਜਿਹੜਾ ਮੀਟ ਖਾਂਦਾ, ਸ਼ਰਾਬ ਪੀਂਦਾ, ਉਹ ਕਹਿੰਦਾ ਮੈਂ ਭੈਰੋ ਦਾ ਪੁਜਾਰੀ ਹਾਂ। ਸੋ ਇਸ ਤਰੀਕੇ ਨਾਲ ਰੱਬ ਵੀ ਇੱਕ ਦੂਜੇ ਦੇ ਵਿਰੋਧੀ ਸਿਰਜ ਕੇ ਮਨੁੱਖ ਬੈਠ ਗਿਆ। ਜਿਹੜਾ ਵੈਸ਼ਨੂ ਦੇਵੀ ਨੂੰ ਮੰਨਣ ਵਾਲਾ ਉਹ ਭੈਰੋ ਦੇ ਮੰਦਰ 'ਚ ਨਹੀਂ ਜਾ ਸਕਦਾ, ਭੈਰੋ ਨੂੰ ਮੰਨਣ ਵਾਲਾ ਵੈਸ਼ਨੂ ਦੇਵੀ ਦੇ ਮੰਦਰ 'ਚ ਨਹੀਂ ਜਾ ਸਕਦਾ।
ਹੂੰ
ਸੋ ਇਸ ਤਰੀਕੇ ਨਾਲ ਇਹਨਾਂ ਵਿੱਚ ਵੀ ਲੋਕ ਵੰਡੇ ਗਏ। ਗੁਰੂ ਸਾਹਿਬ ਨੇ ਆ ਕੇ ਇੱਕ ਜਿਹੜਾ ਨਵਾਂ ਸਿੱਕਾ ਇਸ ਜਗਤ ਵਿੱਚ ਮਾਰਿਆ, ਕਿਉਂਕਿ ਉਸ ਸਮੇਂ ਜੇ ਆਪਾਂ ਧਰਮ ਦੀ ਗੱਲ ਕਰੀਏ ਤੇ ਧਰਮ ਹੈ ਹੀ ਨਹੀਂ ਸੀ, ਉਹ ਸਾਰਾ ਨੂੰ ਕਹਿ ਸਕਦੇ ਰੂੜੀਵਾਦ ਸੀ।
ਹੂੰ
ਧਰਮ ਉੱਥੋਂ ਹੀ ਪੈਦਾ ਹੁੰਦਾ ਜਿੱਥੋਂ ਆ ਕੇ ਕੋਈ ਇੱਕ ਓੰਕਾਰ ਦੀ ਗੱਲ ਕਰ ਦਿੰਦਾ, ਜਾਂ ਜਿੱਥੇ ਆ ਕੇ ਉਹ ਕਹਿ ਦਿੰਦਾ ਕਿ ਪਰਮਾ ਸਭਨਾ ਜੀਆਂ ਕਾ ਇੱਕ ਦਾਤਾ।
ਹੂੰ
ਉਸ ਤੋਂ ਪਹਿਲਾਂ ਜੋ ਵੀ ਚੱਲ ਰਿਹਾ ਸੀ ਉਹ ਸਾਰਾ ਰੂੜੀਵਾਦ ਚੱਲ ਰਿਹਾ ਸੀ ਔਰ ਆਪਣੀਆਂ ਲੋੜਾਂ ਦੀ ਤੇ ਆਪਣੇ ਡਰ ਦੀ ਪੂਜਾ ਮਨੁੱਖ ਕਰ ਰਿਹਾ ਸੀ।
ਹੂੰ
ਉੱਥੋਂ ਹੀ ਜਿਹੜਾ ਹੈ ਜਾਨਵਰਾਂ ਦੀ ਪੂਜਾ ਸ਼ੁਰੂ ਹੋ ਜਾਂਦੀ ਹੈ। ਜਿਵੇਂ ਵੇਖੋ, ਸੱਪ ਜਿਹੜਾ ਹੈ ਉਹ ਜਦੋਂ ਆਦਿ ਮਾਨਵ ਨੂੰ ਡੱਸਦਾ ਸੀ, ਉਹ ਪਾਣੀ ਨਹੀਂ ਸੀ ਮੰਗਦਾ। ਉਹਨੇ ਵੇਖਿਆ ਵੀ ਸੱਪ ਨੂੰ ਵੀ ਖੁਸ਼ ਰੱਖਣਾ ਪੈਣਾ, ਕਿਉਂਕਿ ਇਹ ਜੇ ਡੱਸ ਲਏ ਤੇ ਬੰਦਾ ਬਚਦਾ ਨਹੀਂ। ਇਹਨੇ ਸੱਪ ਦੀ ਖੁਸ਼ੀ ਵਾਸਤੇ ਸੱਪ ਦੀ ਪੂਜਾ ਸ਼ੁਰੂ ਕਰ ਦਿੱਤੀ।
ਹੂੰ
ਅੱਜ ਵੀ ਸਪਾਰ ਦਾ ਮੇਲਾ ਲੱਗਦਾ ਵੱਡੇ ਪੱਧਰ ਤੇ ਹਿੰਦੁਸਤਾਨ ਦੀ ਧਰਤੀ ਤੇ। ਇੱਥੋਂ ਤੱਕ ਇਹਨੇ ਸ਼ੇਰ ਦੀ ਪੂਜਾ ਕੀਤੀ, ਕਿਉਂਕਿ ਸ਼ੇਰ ਬੰਦੇ ਨੂੰ ਖਾ ਜਾਂਦਾ ਹੈ, ਉਹਨੂੰ ਖੁਸ਼ ਰੱਖਣ ਵਾਸਤੇ ਉਹ ਡਰ ਕਰਕੇ ਹੋ ਗਈਆਂ।
ਹੂੰ
ਇੱਧਰ ਦੂਸਰੇ ਪਾਸੇ ਗਊ ਤੋਂ ਲੋੜ ਪੂਰੀ ਹੁੰਦੀ ਸੀ, ਕਿਉਂਕਿ ਗਊ ਦਾ ਜਿਹੜਾ ਮੂਤਰ ਹੈ ਉਹ ਵੀ ਕੰਮ ਆਉਂਦਾ ਹੈ, ਗਊ ਦਾ ਗੋਬਰ ਵੀ ਕੰਮ ਆਉਂਦਾ ਹੈ, ਇਸ ਦੁੱਧ ਤੇ ਕੰਮ ਆਉਂਦਾ ਹੁੰਦਾ।
ਹੂੰ
ਬੱਕਰੀ, ਬੱਕਰੀ ਦੀ ਪੂਜਾ ਕੀਤੀ, ਬੱਕਰੀ ਦਾ ਦੁੱਧ ਕੰਮ ਆਉਂਦਾ ਹੈ, ਮੇਂਗਣਾ ਕੰਮ ਆਉਂਦੀਆਂ।
ਹੂੰ
ਸੋ ਇਸ ਤਰੀਕੇ ਨਾਲ ਇਹਨੇ ਜਾਨਵਰਾਂ ਦੀ ਪੂਜਾ, ਜਿੱਥੋਂ ਜਿੱਥੋਂ ਲੋੜ ਪੂਰੀ ਹੁੰਦੀ ਸੀ ਉਹਦੀ ਪੂਜਾ। ਹੁਣ ਪਿੱਪਲ ਦਾ ਦਰਖਤ ਹੈ, ਪਿੱਪਲ ਦਾ ਦਰਖਤ ਚੌਵੀ ਘੰਟੇ ਆਕਸੀਜਨ ਦਿੰਦਾ ਹੈ। ਇਹਨੇ ਸਾਰਿਆਂ ਦਰਖਤਾਂ 'ਚੋਂ ਵੇਖਿਆ ਵੀ ਪਿੱਪਲ ਜਿਹੜਾ ਹੈ ਇਹ ਲਾਹੇਵੰਦ ਹੈ, ਰਾਤ ਨੂੰ ਇਹਦੇ ਥੱਲੇ ਸੌਂਦਾ ਸੀ ਆਦਿ ਮਾਨਵ, ਕਿਉਂਕਿ ਰਾਤ ਨੂੰ ਇਹ ਕਾਰਬਨ ਡਾਈਆਕਸਾਈਡ ਨਹੀਂ ਛੱਡਦਾ, ਬਾਕੀ ਸਾਰੇ ਦਰਖਤ ਛੱਡਦੇ ਨੇ ਤਕਰੀਬਨ।
ਹੂੰ
ਉਹ ਇਸ ਕਰਕੇ ਉਹਨੇ ਕਿਹਾ ਵੀ ਪਿੱਪਲ ਜਿੰਨੇ ਹੋਣਗੇ ਚੰਗਾ ਹੈ, ਕਿਉਂਕਿ ਪਿੱਪਲ ਥੱਲੇ ਰਿਹਾਇਸ਼ ਕਰਨੀ ਸੌਖੀ ਹੈ।
ਹੂੰ।
ਉਸ ਕਰਕੇ ਉਹਨਾਂ ਪਿੱਪਲ ਦੀ ਪੂਜਾ ਸ਼ੁਰੂ ਕਰ ਦਿੱਤੀ। ਅੱਜ ਵੀ ਕਿੱਕਰ ਜਿਹੜਾ ਸੀ, ਕਿੱਕਰ ਜਿਹੜਾ ਇਹ ਦੰਦਾਂ ਨੂੰ ਵੀ ਮਜ਼ਬੂਤੀ ਪ੍ਰਦਾਨ ਕਰਦਾ ਸੀ। ਕਿੱਕਰ ਦਾ ਕੋਲਾ ਬਹੁਤ ਜ਼ਿਆਦੀਆਂ ਦਵਾਈਆਂ 'ਚ ਪੈਂਦਾ ਸੀ। ਸੜੇ ਹੋਏ ਦੇ ਇਲਾਜ ਵਜੋਂ, ਸੱਪ ਦੇ ਡਸੇ ਹੋਏ ਦੇ ਇਲਾਜ ਵਜੋਂ ਵੀ ਕਿੱਕਰ ਦਾ ਕੋਲਾ ਵਰਤਿਆ ਜਾਂਦਾ ਸੀ। ਇਹਨੇ ਵੇਖਿਆ ਵੀ ਕਿੱਕਰ ਕੋਈ ਨਾ ਵੱਢੇ, ਇਸ ਕਰਕੇ।